ਹਾਂ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਆਤਾਰ ਸਿੰਘ ਸੰਧੂ ਆ ਜੀ ਤੇ ਅੱਜ ਅਸੀਂ ਦੋਹੇ ਪਰਿਵਾਰ ਮਿਲ ਕੇ ਬੈਠੇ ਸੀ ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ ਉਸ ਨੂੰ ਕਲੀਅਰ ਕਰਨ ਦੇ ਲਈ ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚਿਆ ਕਿ ਜੋ ਬਾਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ ਤੇ ਬਾਕੀ ਇਹਦੇ ਵਿੱਚ ਜੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ ਉਹਦੇ ਲਈ ਮੈਂ ਮਾਫੀ ਮੰਗਦਾ ਜੀ ਤੇ ਪਲੀਜ਼ ਫੇਸਬੁੱਕ ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਉਹ ਕਰ ਰਹੇ ਆ ਵੀਡੀਓਸ ਪਾ ਰਹੇ ਆ ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ ਤੇ ਬਾਕੀ ਬੇਟੀ ਦੇ ਨਾਲ ਬੈਠੀ ਆ ਤੇ ਬਾਕੀ ਇਹਦੀ ਤੁਹਾਨੂੰ ਦੱਸਾਂਗੇ ਹਾਂਜੀ ਸੋਸ਼ਲ ਸ੍ਰੀ ਕਹੋਗੀ ਮੇਰਾ ਨਾਮ ਗੁਰਮਨ ਉਪਰ ਹੈ ਤੇ ਜੋ ਪਿੱਛੇ ਕੁਝ ਸਾਮਨੇ ਤੋਂ ਚੱਲ ਰਹੀਆਂ ਸਿਰਿਆ ਸੋਸ਼ਲ ਮੀਡੀਆ ਤੇ ਗੱਲਾਂ ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੀ ਇੱਕ ਦੂਜੇ ਨਾਲ ਬੈਠ ਕੇ ਸਾਰੀ ਗੱਲ ਸੌਖ ਹੋ ਗਈ ਆ ਤੇ ਮੇਰੀ ਇੱਕ ਰਿਕਵੈਸਟ ਆ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇजेस ਵਾਲਿਆਂ ਨੇ ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਸ ਪੋਈਆਂ ਆ ਤੇ